ਮੇਰੇ ਪੱਤਰਕਾਰ ਭਰਾਵਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਜਿਹੜੀ ਇਹ ਸਾਡੀ ਆਵਾਜ਼ ਆ ਲੋਕਾਂ ਤੱਕ ਪਹੁੰਚਾਉਂਦੇ ਹੋ। ਮੈਂ ਦਿਲ ਦੀ ਗਹਿਰਾਈ ਤੋਂ ਤੁਹਾਡਾ ਧੰਨਵਾਦ ਕਰਦਾ ਔਰ ਤੁਹਾਡੀ ਮਿਹਨਤ ਸਦਕੇ ਤੁਸੀਂ ਜਿਹੜਾ ਹੋ ਰਹੇ ਕੰਮ ਜਿਹੜੇ ਨੇ ਉਹ ਲੋਕਾਂ ਦੇ ਨਿਗਾਹ ਹੇਠ ਲੈ ਕੇ ਆਉਂਦੇ ਹੋ। ਸੋ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ, ਬਟਾਲੇ ਵਾਸਤੇ ਜਦੋਂ ਦਾ ਮੈਂ ਐਮਐਲਏ ਬਣਿਆ, ਕਿਤੇ ਨਾ ਕਿਤੇ ਕਿ ਐਸੇ ਕਈ ਏਰੀਏ ਦੇ ਵਿੱਚ ਜਾਈਦਾ ਸੀ ਜਿੱਥੇ ਪੀਣ ਵਾਲਾ ਪਾਣੀ ਜਿਹੜਾ ਉਹ ਉਹਨਾਂ ਨੂੰ ਵੀ ਜਿਹੜਾ ਮੈਂ ਕਹਿ ਸਕਦਾ ਵੀ ਲੰਮੇ ਅਰਸੇ ਤੋਂ ਮੁਲਕ ਆਜ਼ਾਦ ਹੋਇਆ, ਕਈ ਸਰਕਾਰਾਂ ਆਈਆਂ, ਕਈ ਗਈਆਂ, ਪਰ ਪੀਣ ਵਾਲਾ ਵਧੀਆ ਪਾਣੀ ਜਿਹੜਾ ਨਸੀਬ ਨਹੀਂ ਹੋ ਸਕਿਆ। ਮੈਂ ਆਪਣੇ ਬਟਾਲਾ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ, ਕਿਉਂਕਿ ਇਹ ਜਿਹੜਾ ਮੈਂ ਅਨਾਉਂਸ ਕਰਨ ਲੱਗਾ ਜੀ, ਇਹ ਜਲ ਸਪਲਾਈ ਦਾ ਪ੍ਰੋਜੈਕਟ ਹੈ, ਜਲ ਸਪਲਾਈ ਦਾ ਪ੍ਰੋਜੈਕਟ ਹੈ। ਇਹ ਸਤਾਈ ਕਰੋੜ ਚੌਂਤੀ ਲੱਖ ਦਾ ਜਿਹੜਾ ਇਹ ਕੰਮ ਆ ਜਿਹੜਾ ਬਟਾਲੇ ਦੇ ਵਿੱਚ ਹੋਣ ਜਾ ਰਿਹਾ ਜੀ। ਉਹਦੇ ਵਿੱਚ ਇਹ ਪ੍ਰੋਜੈਕਟ ਜਿਹੜਾ ਅਲਾਟ ਹੋ ਚੁੱਕਿਆ। ਇਹਦਾ ਜਿਹੜਾ ਵੇਰਵਾ ਮੈਂ ਤੁਹਾਨੂੰ ਦੱਸਣ ਲੱਗਾ, ਇਹਦੀਆਂ ਪਾਣੀ ਦੀਆਂ ਜਿਹੜੀਆਂ ਟੈਂਕੀਆਂ ਨੇ ਉਹ ਦੋ ਲੱਖ ਗੈਲਨ ਜਿਹੜੀਆਂ ਨੇ ਉਹ ਵੱਡੀਆਂ ਟੈਂਕੀਆਂ ਬਣਨਗੀਆਂ, ਦੋ ਨਵੀਆਂ ਟੈਂਕੀਆਂ ਬਣਨਗੀਆਂ ਜੀ। ਵਾਟਰ ਸਪਲਾਈ ਜਿਹੜੀ ਲਾਈਨ ਆ ਉਹ ਸਤਾਹਠ ਕਿਲੋਮੀਟਰ ਜਿਹੜੇ ਜਿਹਦਾ ਵਾਟਰ ਸਪਲਾਈ ਦੇ ਜਿਹੜੇ ਪਾਈਪ ਲਾ ਲਓ, ਸਤਾਹਠ ਕਿਲੋਮੀਟਰ ਦਾ ਜਿਹੜਾ ਇਹਦਾ ਵੀ ਉਹਨਾਂ ਏਰੀਏ ਦੇ ਵਿੱਚ ਹੀ ਪਊਗੀ ਬਟਾਲੇ ਦੇ ਵਿੱਚ। ਇਹਦੇ ਵਿੱਚ ਹਾਊਸਿੰਗ ਕਨੈਕਸ਼ਨ ਜਿਹੜੇ ਨੇ ਇਹ ਦਸ ਹਜ਼ਾਰ ਇੱਕ ਸੌ ਤੀਹ ਜਿਹੜੇ ਕਨੈਕਸ਼ਨ ਆ ਉਹ ਬਟਾਲੇ ਦੇ ਵਿੱਚ ਜਿਹੜੇ ਕਨੈਕਸ਼ਨ ਦਿੱਤੇ ਜਾਣਗੇ। ਔਰ ਮੈਂ ਇਹਨਾਂ ਦੇ ਵਿੱਚੋਂ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਇਹ ਕੰਮ ਕਰਾਉਣਾ ਆਪਾਂ, ਇਹ ਤਾਂ ਤੁਹਾਨੂੰ ਸਾਰੇ ਭਰਾਵਾਂ ਨੂੰ ਮੈਂ ਬੁਲਾਇਆ ਤਾਂ ਜੋ ਕਿ ਉਸ ਉਸ ਏਰੀਏ ਦੇ ਲੋਕਾਂ ਨੂੰ ਪਤਾ ਲੱਗ ਚੁੱਕੇ ਲੱਗ ਸਕੇ ਵੀ ਇਹ ਜਿਹੜਾ ਕੰਮ ਆ ਇਹ ਹੁਣ ਜਿਹੜਾ ਆਪਾਂ ਉਹਨੂੰ ਉਦਘਾਟਨ ਕਰਕੇ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇੱਕ ਸਭ ਤੋਂ ਵੱਡਾ ਜਿਹੜਾ ਮੈਂ ਕਹਿ ਸਕਦਾ ਵੀ ਐਮਏ ਪਿੰਡ ਆ, ਉਹਦੇ ਵਿੱਚ ਇਹ ਵਾਟਰ ਸਪਲਾਈ ਦਾ ਕੰਮ ਜਿਹੜਾ ਨਹੀਂ ਹੋ ਸਕਿਆ ਸੀ, ਉਹਨੂੰ ਸ਼ੁਰੂ ਕਰ ਰਹੇ ਹਾਂ। ਉਸ ਤੋਂ ਬਾਅਦ ਕੋਟਲਾ ਨਵਾਬ ਪਿੰਡ, ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਰੋਡ ਜਿਹੜੇ ਉਧਰਲੀ ਸਾਈਡ ਤੇ ਜਿਹੜੇ ਘਰ ਨੇ ਉੱਥੇ, ਬੋੜਾਂਵਾਲ, ਉਜਾਗਰ ਨਗਰ ਤੇ ਸ਼ਹਿਰ ਦਾ ਜਿਹੜਾ ਅੰਦਰੂਨੀ ਏਰੀਆ, ਜਿੱਥੇ ਕਈ ਵਾਰੀ ਮੈਂ ਜਾਂਦਾ, ਮੈਨੂੰ ਮੇਰੇ ਬਜ਼ੁਰਗ, ਮੇਰੀਆਂ ਮਾਵਾਂ ਭੈਣਾਂ ਜਦੋਂ ਵਿਖਾਲਦੀਆਂ ਵੀ ਆ ਪਾਣੀ ਸਾਡਾ ਠੀਕ ਨਹੀਂ ਆ ਰਿਹਾ, ਮੈਂ ਉਹਨਾਂ ਨੂੰ ਕਿਹਾ ਸੀ ਵੀ ਫਿਕਰ ਨਾ ਕਰੋ, ਆਪਾਂ ਕਰਾਂਗੇ ਆ। ਔਰ ਅੱਜ ਮੈਨੂੰ ਖੁਸ਼ੀ ਵੀ ਹੈ ਵੀ ਅੱਜ ਆਪਾਂ ਇਸ ਏਰੀਏ ਦੇ ਵਿੱਚ ਕੰਮ ਕਰਨਾ ਜਿਹੜਾ ਉਹ ਸ਼ੁਰੂ ਆਪਾਂ ਕਰਾਂਗੇ ਜੀ। ਔਰ ਇਹਦੀ ਜਿਹੜਾ ਸਮਾਂ ਹੋਊਗਾ ਉਹ ਤਕਰੀਬਨ ਸਾਲ ਡੇਢ ਸਾਲ ਦੇ ਵਿੱਚ ਵਿੱਚ ਇਸ ਕੰਮ ਨੂੰ ਆਪਾਂ ਖਤਮ ਕਰਾਂਗੇ। ਉਹਦੇ ਨਾਲ ਨਾਲ ਜਿਹੜੇ ਨਵੇਂ ਇਲਾਕਿਆਂ 'ਚ ਕੰਮ ਸ਼ੁਰੂ ਕਰਨ ਲੱਗੇ ਹਾਂ ਹੁਣ, ਸ਼ੁਗਰਪੁਰਾ, ਮੁਰਗੀ ਮਹੱਲਾ, ਜਿੱਥੇ ਸ਼ੁਕਰਪੁਰੇ ਵੀ ਸਾਡੀ ਸੰਘਣੀ ਆਬਾਦੀ ਹੈ, ਮੁਰਗੀ ਮਹੱਲੇ ਵੀ ਸਾਡੀ ਸੰਘਣੀ ਆਬਾਦੀ ਹੈ, ਤੇਲੀਆਂਵਾਲ, ਜੁਝਾਰ ਨਗਰ, ਜਵਾਹਰ ਨਗਰ, ਕੁਤਬੀ ਨੰਗਲ, ਭੁੱਲਰ ਰੋਡ, ਸ਼ਾਂਤੀ ਨਗਰ, ਕਾਹਨੂੰਵਾਨ ਰੋਡ, ਸ਼ਾਹਬਾਦਪੁਰਾ, ਅਰਮਾਨ resort road, Anand Vihar, new Anand Vihar, dream avenue colony, south city, Mahajan colony, diamond colony, Dharampura colony, Shri Hargobindpur road ਜਿਹੜਾ ਆਪਣਾ ਉਮਰਪੁਰੇ ਵਾਲੀ ਸਾਈਡ ਆ ਗਈ। ਉਸ ਤੋਂ ਬਾਅਦ ਹਾਥੀ ਗੇਟ, ਉਹ ਵੀ ਰੋਡ ਜਿਹੜਾ ਉਹ ਵੀ ਆ ਗਿਆ, ਤੇ ਕਾਦੀਆਂ ਰੋਡ। ਇਹ ਸਾਰੇ ਏਰੀਏ ਦੇ ਵਿੱਚ ਜਿਹੜਾ ਆਪਾਂ ਵਾਟਰ ਸਪਲਾਈ, ਸ਼ੁੱਧ ਪਾਣੀ ਜਿਹੜਾ ਉਹ, ਕਿਉਂਕਿ ਸਭ ਤੋਂ ਵੱਡੀ ਗੱਲ ਹੁੰਦੀ ਆ ਵੀ ਕੰਮਾਂ ਨੂੰ ਪਾਸ ਕਰਾ ਕੇ ਲੋਕਾਂ ਤੱਕ ਮੁਹੱਈਆ ਕਰਾਉਣਾ। ਇਹ।